ਭਾਈ, ਮੇਰੀ ਇੱਕ ਗੱਲ ਨੂੰ ਸੁਣੋ, ਉੱਥੇ ਹੀ ਚੱਲਦੀਆਂ ਮਸ਼ੀਨਾਂ। ਮੈਂ ਹਰ ਰੋਜ਼ ਆਪਣੇ ਟਵਿੱਟਰ ਅਕਾਊਂਟ ਤੇ ਪਾਉਣਾ, ਤੁਹਾਡੇ ਸਾਹਮਣੇ ਹੀ ਹੈ। ਦਸ ਦਸ ਨਵੀਆਂ ਮਸ਼ੀਨਾਂ ਲਿੱਤੀਆਂ ਹੋਈਆਂ ਨੇ, ਉਹ ਇਹੋ ਜਿਹੇ ਤਰੀਕੇ ਨਾਲ ਕੱਢ ਰਹੀਆਂ ਨੇ ਤੇ ਚਾਲੀ ਚਾਲੀ ਫੁੱਟ ਦੇ ਟੋਏ ਨੇ ਤੇ ਨਾਲ ਕੇਬਲ ਹੈ। ਹੁਣ ਧੰਦਾ ਦੱਸੋ ਜਿਹੜਾ ਇਹਨਾਂ ਕੋਲ ਸਾਰਿਆਂ ਕੋਲ ਕਾਬਜ ਨਹੀਂ ਹੈਗੇ।
ਸਿੱਧੂ ਸਾਹਿਬ, ਅਲਾਈਅੰਸ ਦੇ ਉੱਤੇ ਦੱਸੋ ਕੀ ਇਹ ਹੁਣ ਹੋਣਾ ਕਰਨਾ ਕਿ ਅਲਾਈਅੰਸ
ਦੇਖੋ, ਇੱਕ ਗੱਲ ਨੂੰ, ਮੇਰੀ ਗੱਲ ਨੂੰ ਸਮਝੋ। ਪਹਿਲੀ ਗੱਲ ਮੈਂ ਉਹਦੇ ਤੇ ਕਿੰਨੀ ਕੁ ਵਾਰ ਦੱਸਾਂ ਤੁਹਾਨੂੰ ਕਿ ਉਹ ਜਿਹੜਾ
ਨਹੀਂ, ਅੱਜ ਅੱਜ ਉਹਨਾਂ ਦਾ ਆ ਗਿਆ ਇਕੱਲੇ ਲੜਨੀ, ਉਹ ਕਹਿੰਦੇ ਲੜ ਸਕਦੇ ਨੇ, ਆਮ ਆਦਮੀ ਪਾਰਟੀ ਤੇਰਾਂ ਸੀਟਾਂ ਤੇ ਇਕੱਲੇ ਲੜ
ਸਰ, ਮਮ ਜਿਵੇਂ ਪੰਜਾਬ ਦੇ ਵਿੱਚ ਗੱਲ ਸੀ ਕਿ
ਇੱਕ
ਸਕਦੀ ਹੈ।
ਮਮਤਾ ਬੈਨਰਜੀ।
ਮਿੰਟ, ਮੇਰੀ ਗੱਲ ਨੂੰ ਸੁਣੋ।
ਇੱਕ ਮਿੰਟ, ਹਾਂਜੀ।
ਦੇਖੋ ਯਾਰ, ਤੁਸੀਂ ਸ਼ਤਰੰਜ ਦੀ ਬਿਸਾਤ ਵਿਛੀ ਹੋਵੇ ਨਾ ਤੇ ਪਿਆਦਾ ਔਕਾਤ ਭੁੱਲ ਜੇ ਤੇ ਕੁਤਲਿਆ ਜਾਏਗਾ। ਇਹ ਜਿਹੜੇ ਵੱਡੇ ਸਾਡੇ ਹਾਈ ਕਮਾਂਡ ਦੇ ਉੱਤੇ ਬੈਠੇ ਲੀਡਰ ਨੇ, ਉਹ ਫੈਸਲੇ ਕਰਨ, ਉਹ ਇੱਕ ਅਲੱਗ ਚੀਜ਼ ਹੈ। ਉਹ ਪ੍ਰਾਈਮ ਮਿਨਿਸਟਰ ਦਾ ਇਲੈਕਸ਼ਨ ਹੈ। ਪ੍ਰਾਈਮ ਮਿਨਿਸਟਰ ਦਾ ਇਲੈਕਸ਼ਨ ਚੀਫ ਮਿਨਿਸਟਰ ਦੇ ਇਲੈਕਸ਼ਨ ਤੋਂ ਬਿਲਕੁਲ ਅੱਡ ਹੈ, ਬਿਲਕੁਲ ਹੀ ਅੱਡ ਹੈ, ਸਮਝੋ ਨਹੀਂ? ਸੋ ਇਸ ਕਰਕੇ ਜਿਹੜੀ ਉੱਥੇ ਅਲਾਈਅੰਸ ਹੈ, ਉਹ ਇੱਕ ਲਾਰਜਰ ਕਾਜ਼ ਮੁਲਕ ਦੇ ਲਈ ਹੈ, ਸਮਝਦੇ ਹੋ? ਬਾਕੀ ਦੇਖੋ, ਮੈਂ ਤੇ ਹਰ ਜਗ੍ਹਾ ਇੱਕੋ ਗੱਲ ਕਹਿਣਾ, ਪਬਲਿਕ ਵੈਲਫੇਅਰ ਹੋਣਾ ਚਾਹੀਦਾ ਹੈ, ਲੋਕਾਂ ਦੀ ਭਲਾਈ ਹੋਣੀ ਚਾਹੀਦੀ ਹੈ, ਤਾਂ ਹੀ ਲੋਕ ਰਾਜ ਹੈ। ਤੇ ਭਾਈ ਜੇ ਲੋਕ ਰਾਜ ਹੀ ਨਹੀਂ, ਲੋਕ ਭਲਾਈ ਨਹੀਂ, ਫਿਰ ਜੋ ਮਰਜ਼ੀ ਕਰੀ ਜਾਓ, ਲੋਕਾਂ ਨੂੰ ਭਟਕਾਈ ਜਾਓ, ਡਾਇਵਰਟ ਕਰੀ ਜਾਓ, ਅੱਖੀਂ ਘੱਟਾ ਪਾਈ ਜਾਓ।
ਇੱਕ ਪਾਸੇ ਅਨੁਸ਼ਾਸਨ ਦੀ ਗੱਲ ਕਰਦੇ Raja Warring ਕਿ ਜੇ ਅਨੁਸ਼ਾਸਨ ਤੋਂ ਜਿਹੜਾ ਬਾਹਰ ਜਾਏਗਾ, ਆਪਾਂ ਉਹਨੂੰ ਬਿਨਾਂ ਨੋਟਿਸ ਦਿੱਤਿਆਂ ਟਰਮੀਨੇਟ ਕਰਾਂਗੇ। ਕਿਤੇ ਨਾ ਕਿਤੇ ਉਹ ਹਾਈ ਕਮਾਂਡ ਦੇ ਜਿਹੜਾ ਹੁਕਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਖਿਲਾਫ ਜਾਂਦੇ ਆ।
ਸਿੱਧੂ ਸਾਹਿਬ, ਨਿਹਾਲ ਸਿੰਘ ਵਾਲਾ ਪਰਿਵਾਰ ਤੇ ਬਹੁਤ ਵੱਡਾ, ਬੜਾ ਜੱਦੀ ਪੁਸ਼ਤੀ ਉਹਨਾਂ ਦੇ ਤੇ,
ਇਸ ਤਰ੍ਹਾਂ ਹੈ ਕਿ ਦੇਖੋ, ਮੈਂ ਤੁਹਾਨੂੰ ਬੜੀ ਸਿੰਪਲ ਜੀ ਗੱਲ ਸਿੰਪਲ ਜੀ ਗੱਲ ਹੁੰਦਾ, ਅਨੁਸ਼ਾਸਨ ਸਿਰਫ ਕਿਸੇ ਇੱਕ ਚਾਰ ਪੰਜ ਬੰਦਿਆਂ ਲਈ ਨਹੀਂ ਹੁੰਦਾ। ਜੇ ਅਨੁਸ਼ਾਸਨ ਹੈ, there cannot be a different yardstick for different people. ਤੁਸੀਂ ਅਨੁਸ਼ਾਸਨ ਲਾਗੂ ਕਰੋ, ਸਭ ਦੇ ਲਈ ਇੱਕੋ ਜਿਹੀ ਹੋਵੇ ਜੀ ਸਦਕੇ।
ਮਤਲਬ ਇਹ ਨਹੀਂ ਕਰ ਰਹੇ ਸਾਰਿਆਂ ਲੋਕ।
ਨਹੀਂ ਨਹੀਂ, ਉਹ ਦੇਖੋ, ਇਹ ਵੀ ਕਹਿਣਾ ਗਲਤ ਹੈ ਕਿ ਨਹੀਂ ਗੱਲ ਇਹ ਇਹ ਤਾਂ ਤੁਸੀਂ ਦੇਖੋ, ਲੋਕਤੰਤਰ 'ਚ ਲੋਕ ਫੈਸਲਾ ਕਰਦੇ ਆ ਔਰ ਲੋਕ ਹੀ ਦੇਖਦੇ ਆ, ਸਮਝਦੇ ਹੋ? ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਕਿ ਇੱਕ ਇੱਕ ਬੰਦਾ ਉਹੀ ਗੱਲ ਕਰੇ ਤੇ ਉਹਦਾ ਅਨੁਸ਼ਾਸਨ ਨਹੀਂ ਦਿਖਦਾ, ਤੇ ਦੂਜਾ ਬੰਦਾ ਉਹੀ ਗੱਲ ਕਰੇ ਤੇ ਭਾਈ ਸਾਡੀਆਂ ਟੰਗਾਂ ਥੱਲੋਂ ਨਿਕਲ ਨਹੀਂ ਤੇ ਤੇਰਾ ਅਨੁਸ਼ਾਸਨ ਤੇਰੇ ਤੇ ਕਰਾਂਗੇ।
ਹਾਈ ਕਮਾਂਡ ਨੇ ਬਣਾਈ।
ਸਿੱਧੂ ਸਾਹਿਬ, ਲਾਡੀ ਜੀ ਵੀ ਬੈਠੇ ਇੱਥੇ ਖੜੇ ਨੇ, ਲੋਕ ਜਦੋਂ ਸਾਦੇ ਨੇ ਲੋਕ, ਮੇਰਾ ਇਹ ਸਵਾਲ ਸੀ ਕਿ ਲਾਡੀ ਜੀ ਦੇ ਹਲਕੇ 'ਚ ਵੀ ਗਏ ਕੱਲ, ਨਿਹਾਲ ਸਿੰਘ ਵਾਲੇ ਵਾਲੇ ਪਾਸੇ ਵੀ ਗਏ ਲੋਕ, ਇਹ ਜਿਹੜੇ ਤੁਸੀਂ ਪ੍ਰੋਗਰਾਮ ਦਿੱਤੇ ਲੋਕਾਂ ਦੇ ਡਿਮਾਂਡ ਦੇ ਉੱਤੇ ਦਿੱਤੇ ਤੁਸੀਂ?
ਇਹ ਨਹੀਂ ਹੋਣਾ। ਹਾਂਜੀ
ਮੈਂ
ਮਿੱਤਰ ਪਿਆਰੇ, ਖੜਗੇ ਸਾਹਿਬ ਦਾ ਸਿੱਧਾ ਸਿੱਧਾ ਇਹ ਹੁਕਮ ਹੈ ਕਿ ਲੋਕਾਂ 'ਚ ਜਾਓ, ਸੰਪਰਕ ਕਰੋ, ਲੋਕਾਂ 'ਚ ਜਾਓ, ਸੰਪਰਕ ਕਰੋ। congress ਦਾ ਝੰਡਾ ਹੈ, congress ਦੀ ਗੱਲ ਕਰ ਰਹੇ ਹਾਂ, ਵਿਰੋਧੀ ਪਾਰਟੀ ਨੂੰ ਠੋਕ ਰਹੇ ਹਾਂ। ਜਾਂ ਤੁਹਾਡੇ ਚੋਂ ਕਿਸੇ ਨੇ ਜੇ ਕਿਹਾ ਹੋਵੇ ਵੀ ਚੋਰ ਹੋ ਤੁਸੀਂ, ਉਹ ਚੋਰ ਤੰਤਰ ਚਲਾਉਂਦੇ ਹੋ, ਕਹੋ ਆਪੋਜੀਸ਼ਨ ਦਾ ਰੋਲ ਹੈ, ਉਹ ਨਿਭਾ ਰਹੇ ਹਾਂ, ਠੀਕ ਹੈ। ਤੁਸੀਂ ਕਹੋ ਜੀ ਸਦਕੇ, ਅਸੀਂ ਕਹਿੰਦੇ ਹਾਂ ਜੀ ਸਦਕੇ, ਇੱਕੋ ਹੀ ਇੱਕੋ ਹੀ ਤਾਣਾ ਬਾਣਾ ਬੁਣ ਰਹੇ ਆ ਨਾ, ਫਿਰ ਦਿੱਕਤ ਕਾਹਦੀ ਹੈ?
ਨਹੀਂ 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 ਨਹੀਂ, ਮੇਰੇ ਹਿਸਾਬ ਦੇ ਨਾਲ ਦੇਖੋ, ਅਸੀਂ ਸਾਰੇ, ਮੈਂ ਤੇ ਛੋਟੀਆਂ ਚੀਜ਼ਾਂ ਵੱਲ ਦੇਖਦਾ ਹੀ ਨਹੀਂ। ਦੇਖੋ, ਮੈਂ ਤੇ ਅੱਜ ਤੱਕ ਜਦੋਂ ਪ੍ਰਧਾਨ ਵੀ ਬਣਿਆ ਸੀ, ਮੈਂ ਤੇ ਨਾ ਕਦੇ ਕਿਸੇ ਨੂੰ ਨੋਟਿਸ ਭੇਜਿਆ, ਨਾ ਕਿਸੇ ਨੂੰ ਕੱਢਿਆ, ਨਾ ਕਦੇ ਕਿਸੇ ਨਾਲ ਓਏ ਤੋਏ ਕੀਤੀ। ਮੈਂ ਤਾਂ ਇਹ ਕਹਿੰਦਾ ਸੀਗਾ ਸਾਰੇ ਤੁਰਨ ਯਾਰ, ਤੇ ਉਦੋਂ ਵੀ ਬੜੇ ਲੋਕ ਬੋਲ, ਹਾਂ, ਉਦੋਂ ਵੀ ਬੜੇ ਲੋਕ ਬੋਲ ਜਾਂਦੇ ਸੀ। ਭਾਈ ਡਿਸੈਂਟ ਹੋਵੇ, ਹੱਕ ਹੈ ਕਿਸੇ ਦਾ ਵੀ ਬੋਲ ਸਕਦਾ, ਕਿਸੇ ਦੇ ਬੋਲਣ ਨਾਲ ਕੋਈ ਗੰਦਾ ਥੋੜ੍ਹਾ ਨਾ ਹੋ ਜਾਂਦਾ।
ਸਰ, ਬਾਜਵਾ ਸਾਹਿਬ ਦਾ ਇੱਕ ਬਿਆਨ ਆਇਆ ਵੀ ਜੇ ਗੂਠੇ 'ਚ ਜ਼ਹਿਰ ਭਰ ਜੇ ਤੇ ਗੂਠਾ ਵੱਢ ਦੇਣਾ ਚਾਹੀਦਾ, ਇਹਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ, ਜਿਹੜਾ ਆਪਣੇ ਅੰਗ ਵੱਢਣਾ ਚਾਹੇ ਉਹ ਵੱਢ ਸਕਦਾ।
Thank you.